ਜਪ ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ, ਨਾਨਕ ਹੋਸੀ ਭੀ ਸਚ। ਸੁਣੀਐ ਸਤ ਸੰਤੋਖ ਗਿਆਨ, ਸੁਣੀਐ ਸਤ ਸੰਤੋਖ ਗਿਆਨ, ਸੁਣੀਐ ਅਠ ਸਠ ਕਾ ਇਸ਼ਨਾਨ, ਸੁਣੀਐ ਪੜ ਪੜ ਪਾਵੇ ਮਾਣ, ਸੁਣੀਐ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ। ਧੰਨ ਧੰਨ ਦਸਵੀਂ ਪੌੜੀ ਜਪਜੀ ਸਾਹਿਬ ਦੀ। ਜਪਜੀ ਸਾਹਿਬ ਦੇ ਵਿੱਚ ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਉੱਪਰ ਚਾਰ ਪੌੜੀਆਂ ਨੇ, ਸੱਤਵੀਂ, ਅੱਠਵੀਂ, ਅੱਠਵੀਂ, ਨੌਵੀਂ, ਦਸਵੀਂ ਔਰ ਗਿਆਰ੍ਹਵੀਂ। ਸੁਣੀਏ ਸਤ ਸੰਤੋਖ ਗਿਆਨ। ਹਰੀ ਪਰਮਾਤਮਾ ਦੀ ਸਿਫਤ ਸੁਣਨ ਦੇ ਨਾਲ ਉਹ ਪਰਮਾਤਮਾ ਜੋ ਸਦਾ ਸਲਾਮਤ ਰਹਿਣ ਵਾਲਾ ਹੈ, ਉਸ ਦਾ ਗਿਆਨ ਅੰਦਰ ਪੈਦਾ ਹੁੰਦਾ ਹੈ, ਸੰਤੋਖ ਪੈਦਾ ਹੁੰਦਾ ਹੈ, ਮਨ ਠਹਿਰਾਵ ਆ ਜਾਂਦਾ ਹੈ, ਮਨ ਦੀ ਭਟਕਣਾ ਖਤਮ ਹੋ ਜਾਂਦੀ ਹੈ, ਉਹ ਪ੍ਰਭੂ ਦੀ ਵਿਸ਼ਾਲਤਾ ਦਾ ਗਿਆਨ ਸਮਝ ਆਉਂਦਾ ਹੈ। Listening truth, contentment and spiritual wisdom is received.
ਸੁਣੀਏ ਅੱਠ ਸੱਠ ਕਾ ਇਸ਼ਨਾਨ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦਾ ਫਲ ਮਿਲ ਜਾਂਦਾ ਹੈ। ਅਠਾਹਠ ਤੀਰਥਾਂ ਤੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ। Listening the praises of the Almighty, one takes cleansing bath at the sixty-eight places of the pilgrimage. The fruits of the taking bath at the sixty-eight images is received by listening to the Almighty. ਸੁਣੀਏ ਪੜ ਪੜ ਪਾਵੇ ਮਾਨ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਕਰਕੇ ਜੀਵ ਇੱਥੇ ਇੱਜ਼ਤ ਮਾਨ ਪਾਉਂਦਾ ਹੈ। Listening, reading and reciting, honor is obtained. ਸੁਣੀਏ ਲਾਗੇ ਸਹਿਜ ਧਿਆਨ, ਨਾਨਕ ਭਗਤਾਂ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ, ਸੁਣੀਐ ਦੁਖ ਪਾਪ ਕਾ ਨਾਸ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਨਾਲ ਲਾਗੇ ਸਹਿਜ ਧਿਆਨ, ਉਸ ਪਰਮਾਤਮਾ ਦੇ ਪਿਆਰ ਦੇ ਵਿੱਚ ਆਪਣੇ ਆਪ ਹੀ ਧਿਆਨ ਜੁੜਦਾ ਹੈ। Listening intuitively grasp the essence of the meditation. Nanak ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਭਗਤ ਜੋ ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਨੇ, ਉਹਨਾਂ ਦੇ ਮਨ ਦੇ ਅੰਦਰ ਹਮੇਸ਼ਾ ਪਰਮਾਤਮਾ ਦੀਆਂ ਰਹਿਮਤਾਂ, ਖੁਸ਼ੀਆਂ, ਸਤ ਸੰਤੋਖ ਉੱਥੇ ਵਸਦਾ ਹੈ। O Nanak, the devotees are forever in bliss.
ਸੁਣੀਏ ਦੁੱਖ ਪਾਪ ਕਾ ਨਾਸ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ, ਧਿਆਨ ਦੇ ਨਾਲ ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। Listening the praises of the Almighty, pains and sins are received. ਸੁਣੀਐ ਸਰਾ ਗੁਣਾ ਕੇ ਗਾਹ, ਸੁਣੀਐ ਸਰਾ ਗੁਣਾ ਕੇ ਗਾਹ, ਸੁਣੀਐ ਸੇਖ ਪੀਰ ਪਾਤਸ਼ਾਹ, ਸੁਣੀਐ ਅੰਧੇ ਪਾਵੇ ਰਾਹ, ਸੁਣੀਐ ਹਾਥ ਹੋਵੇ ਅਸਗਾਹੋ। ਸੁਣੀਐ ਸਰਾ ਗੁਣਾ ਕੇ ਗਾਹ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਕਰਕੇ ਪਰਮਾਤਮਾ ਦੇ ਅੰਮ੍ਰਿਤਮਈ ਸਮੁੰਦਰ ਦੇ ਅੰਦਰ ਆਦਮੀ ਨੂੰ ਇਸ਼ਨਾਨ ਕਰਨ ਦਾ, ਚੁੱਭੀਆਂ ਲਾਉਣ ਦਾ ਮੌਕਾ ਮਿਲਦਾ ਹੈ। Listening the, the praises of the Almighty, one dives into the ocean of virtues of the Almighty. ਸੁਣੀਏ ਸ਼ੇਖ ਪੀਰ ਪਾਤਸ਼ਾਹ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਪ੍ਰਾਣੀ ਵਿਦਵਾਨ ਬਣ ਜਾਂਦਾ ਹੈ, ਧਰਮ ਦਾ ਵਿਚਾਰਕ ਬਣ ਜਾਂਦਾ ਹੈ, ਰੂਹਾਨੀ ਰਹਿਬਰ ਬਣ ਜਾਂਦਾ ਹੈ ਔਰ ਪਾਤਸ਼ਾਹ ਬਣ ਜਾਂਦਾ ਹੈ। Listening the sheikhs, religious, religious scholars, spiritual and emperors, ਇਹ ਇਨਸਾਨ ਬਣਦਾ ਹੈ। ਸੁਣੀਏ ਅੰਧੇ ਪਾਵੇ ਰਾਹ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਅਗਿਆਨਤਾ ਵਿੱਚ ਅੰਨ੍ਹਾ ਹੋਇਆ ਜੀਵ, ਮਾਇਆ ਦੇ ਨਸ਼ੇ ਵਿੱਚ ਮਸਤ ਹੋਇਆ ਜੀਵ, ਹਰੀ ਪਰਮਾਤਮਾ ਦੀ ਸਿਫਤ ਸੁਣਨ ਸੁਣਨ ਦੇ ਨਾਲ ਪਰਮਾਤਮਾ ਦੇ ਸੁਖਮਈ ਰਾਹ ਦੇ ਉੱਤੇ ਉਹਨੂੰ ਲੱਭ ਲੈਂਦਾ ਹੈ।
Listening the praises of the Almighty, even the blind finds the path to the Almighty. ਸੁਣੀਏ ਹਾਥ ਹੋਵੇ ਅਸਗਾਹ। ਹਰੀ ਪਰਮਾਤਮਾ ਦਾ ਨਾਮ ਸੁਣਨ ਕਰਕੇ ਜੋ ਪਰਮਾਤਮਾ ਪਹੁੰਚ ਤੋਂ ਪਰੇ ਹੁੰਦਾ ਹੈ, ਉਹ ਪਰਮਾਤਮਾ ਜੀਵ ਦੀ ਪਹੁੰਚ ਵਿੱਚ ਆ ਜਾਂਦਾ ਹੈ। Listening, the unreachable comes within one's reach. Nanak ਭਗਤਾਂ ਸਦਾ ਵਿਗਾਸ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ। ਨਾਨਕ ਦੇਵ ਜੀ ਕਹਿੰਦੇ ਨੇ ਕਿ ਭਗਤਾਂ ਦੇ ਮਨ ਦੇ ਅੰਦਰ ਜੋ ਹਰੀ ਪਰਮਾਤਮਾ ਦੀ ਸਲਾਹ ਸਦੀਵ ਸੁਣਦੇ ਰਹਿੰਦੇ ਨੇ, ਉਹਨਾਂ ਦੇ ਅੰਦਰ ਹਮੇਸ਼ਾ ਹੀ ਪਰਮ ਪ੍ਰਸੰਨਤਾ ਰਹਿੰਦੀ ਹੈ। O Nanak, the devotees are forever in bliss. ਸੁਣੀਏ ਦੁੱਖ ਪਾਪ ਕਾ ਨਾਸ। ਹਰੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਕਰਕੇ ਦੁੱਖਾਂ, ਪਾਪਾਂ, ਝਗੜਿਆਂ, ਕਲੇਸ਼ਾਂ, ਬਿਮਾਰੀਆਂ, ਲਾਚਾਰੀਆਂ ਦਾ ਨਾਸ ਹੋ ਜਾਂਦਾ ਹੈ। Listening, the pains and sins are erased. ਚਾਰ ਪੌੜੀਆਂ ਸੁਣਨ ਤੇ ਨੇ, ਅਗਲੀਆਂ ਪੌੜੀਆਂ ਮੰਨਣ ਤੇ ਨੇ। ਸੁਣਨ ਦੇ ਨਾਲ ਜੋ ਮਿਲਦਾ ਹੈ, ਜੋ ਇਨਸਾਨ ਪ੍ਰਾਪਤ ਕਰਦਾ ਹੈ, ਜੋ ਬਦਲਾਵ ਉਹਦੇ 'ਚ ਆਉਂਦੇ ਨੇ, ਭਗਤਾਂ ਦੇ ਮਨ ਦੇ ਅੰਦਰ ਹਮੇਸ਼ਾ ਖੁਸ਼ਹਾਲੀ, ਪ੍ਰਸੰਨਤਾ ਰਹਿੰਦੀ ਹੈ। ਉਹ ਦੁੱਖਾਂ ਪਾਪਾਂ ਦਾ ਨਾਸ ਹੁੰਦਾ ਹੈ। ਅਗਲੀਆਂ ਪੰਕਤੀਆਂ ਆਉਂਦੀਆਂ ਨੇ, ਮੰਨੇ ਮੰਨੇ ਕੀ ਗਤ ਕਹੀ ਨਾ ਜਾਏ। ਸੁਣਨ ਤੋਂ ਬਾਅਦ ਇਨਸਾਨ ਦਾ ਫਰਜ਼ ਬਣਦਾ ਹੈ ਮੰਨਣ ਦਾ। ਸਤਿਗੁਰੂ ਜੀ ਅਪਾਰ ਕਿਰਪਾ ਕੀਤੀ ਹੈ, ਸ਼ਬਦ ਦਾ ਉਚਾਰਨ ਆਪ ਕਰਾਇਆ ਹੈ। ਬਾਣੀ ਪੜ੍ਹਦਿਆਂ ਵਿਚਾਰਦਿਆਂ ਅਸੰਖ ਗਲਤੀਆਂ ਭੁੱਲਾਂ ਖਿਮਾ ਕਰ ਦੇਣੀਆਂ। ਪੜ੍ਹੀ ਸੁਣੀ ਬਾਣੀ ਦੇ ਜੀਵਨ ਨੂੰ ਗੁਰਮਤਿ ਤੇ ਆਪ ਤੋਲ ਲੈਣਾ।
ਮੰਨਣ ਦੀ ਅਵਸਥਾ ਵੀ ਸਤਿਗੁਰੂ ਜੀ ਆਪ ਹੀ ਬਖਸ਼ਿਸ਼ ਕਰਨਾ ਤੇ ਕੱਲ੍ਹ ਆਪ ਸਿਰ ਮਸਤਕ ਹੱਥ ਰੱਖ ਕੇ ਮੰਨੇ ਦੀ ਪੌੜੀਆਂ ਦਾ ਉਚਾਰਨ ਕਰਵਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।